ਕੋਈ ਮਦਦ ਨਹੀਂ ਪਹੁੰਚੀ ਜੀ ਹਲੇ ਤੱਕ ਇਹਨਾਂ ਨੂੰ।
ਅਸੀਂ ਤਾਂ ਆਪਣੇ ਭਰਾਵਾਂ ਦੇ ਨਾਲ ਦੁੱਖ ਮਨਾਉਣ ਵਾਸਤੇ ਆਏ ਹਾਂ, ਪਰ ਵਡਾਲੇ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ। ਬੜੇ ਮਾੜੇ ਹਾਲਾਤ ਹੈ, ਘਰਾਂ ਦੇ ਵਿੱਚ ਪਾਣੀ ਹੈ, ਪਰ ਖੁਸ਼ੀ ਇਸ ਗੱਲ ਦੀ ਹੈ ਕਿ ਆਮ ਲੋਕ ਜਿਹੜੇ ਪਿੰਡਾਂ ਦੇ ਨੇ ਉਹ ਬੜੀ ਵੱਡੀ ਸੇਵਾ ਕਰ ਰਹੇ ਹੈ। ਕੋਈ ਪਾਣੀ ਲਿਆ ਰਿਹਾ, ਕੋਈ ਰਾਸ਼ਨ ਲਿਆ ਰਿਹਾ, ਕੋਈ ਕੁਛ ਲਿਆ ਰਿਹਾ, ਕੋਈ ਕੁਛ ਲਿਆ ਰਿਹਾ। ਸਰਕਾਰ ਜਿਹੜੀ ਇੱਥੇ ਨਦਾਰਦ ਹੈ ਬਿਲਕੁਲ ਹੀ। ਇੱਕ ਚੀਜ਼ ਜਿਹੜੀ ਦੇਖੀ ਹੈ ਕਿ ਘਰਾਂ ਦੇ ਵਿੱਚ ਜਿਹੜੇ ਬੈਠੇ ਨੇ ਉਹਨਾਂ ਵਾਸਤੇ ਰਾਸ਼ਨ ਪਹੁੰਚਾਉਣਾ ਜਿਹੜਾ ਉਹ ਸੇਵਾ ਕਰਨ ਵਾਲਿਆਂ ਵਾਸਤੇ ਵੀ ਬਹੁਤ ਔਖਾ ਹੋਇਆ ਪਿਆ, ਕਿਉਂਕਿ ਪੰਜ ਪੰਜ ਛੇ ਛੇ ਫੁੱਟ ਪਾਣੀ ਦੇ ਵਿੱਚੋਂ ਦੀ ਵੜ ਕੇ ਜਿਹੜਾ ਉਹ ਜਾਣਾ ਪੈਂਦਾ ਹੈ। ਕੋਈ ਕਿਸ਼ਤੀ ਦਾ ਜਿਹੜਾ ਪ੍ਰਬੰਧ ਨਹੀਂ ਹੈ। ਔਰ ਇਹ ਜਿਹੜੇ ਕਿਸ਼ਤੀਆਂ ਬੇੜੀਆਂ ਦੇ ਪ੍ਰਬੰਧ ਹੈ ਸਰਕਾਰਾਂ ਹੀ ਕਰ ਸਕਦੀਆਂ, ਪਰ ਸਰਕਾਰਾਂ ਦੀ ਸ਼ਾਇਦ ਇੱਥੋਂ ਤੱਕ ਮੈਨੂੰ ਲੱਗਦਾ ਪਹੁੰਚ ਨਹੀਂ ਹੈ ਜਾਂ ਪਹੁੰਚ ਉਹ ਕਰਨਾ ਨਹੀਂ ਚਾਹੁੰਦੀਆਂ। ਤੇ ਮੇਰੀ ਇਹੋ ਹੀ ਅਪੀਲ ਹੈ ਕਿ ਇਹਨਾਂ ਲੋਕਾਂ ਦੀ ਸਾਰ ਜਿਹੜੀ ਉਹ ਲਈ ਜਾਵੇ।
ਜਿੱਦਾਂ ਜੀ ਉੱਨੀ ਸੌ ਅਠਾਸੀ 'ਚ ਵੀ ਹੜ੍ਹ ਆਏ, ਉਸ ਤੋਂ ਬਾਅਦ ਤੇਈ 'ਚ ਵੀ ਆਏ, ਸਰਕਾਰਾਂ ਨੂੰ ਕੀ ਅਪੀਲ ਕਰ- ਕਰਦੇ ਤੁਸੀਂ?
ਇਹ ਦੇਖੋ, ਕੁਦਰਤੀ ਆਫਤ ਤਾਂ ਹਰ ਦੁਨੀਆ ਦੇ ਦੇਸ਼ ਦੇ ਵਿੱਚ ਆਉਂਦੀ ਹੈ, ਸਟੇਟ ਦੇ ਵਿੱਚ ਆਉਂਦੀ ਹੈ, ਪਰ ਕੁਦਰਤੀ ਆਫਤ ਦੇ ਨਾਲ ਨਾਲ ਜਦੋਂ ਸਰਕਾਰਾਂ ਦੀ ਮਿਸਮੈਨੇਜਮੈਂਟ ਪਲੱਸ ਹੋ ਜਾਂਦੀ ਹੈ ਨਾ, ਉਦੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਰੋਪੀ ਵਾਲੀਆਂ ਕਾਰਵਾਈਆਂ ਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਜੀ। ਤੇ ਇੱਥੇ ਕਿਤੇ ਨਾ ਕਿਤੇ ਸਰਕਾਰ ਦੀ ਮਿਸਮੈਨੇਜਮੈਂਟ ਜਿਹੜੀ ਹੈ ਉਹ ਵੀ ਸਾਨੂੰ ਨਜ਼ਰ ਆਉਂਦੀ ਹੈ, ਜਿਹੜੀ ਇਹ ਸਥਿਤੀ ਬਣੀ ਹੈ ਉਹਦੇ ਲਈ ਜ਼ਿੰਮੇਵਾਰ ਹੈ। ਇਹ ਸਰਕਾਰਾਂ ਨੂੰ ਚਾਹੀਦਾ ਹੈ ਕਿ ਜਦੋਂ ਪਤਾ ਹੈ ਕਿ ਜਿਹੜਾ ਪਹਾੜਾਂ ਦੇ ਵਿੱਚ ਬਾਰਿਸ਼ਾਂ ਬਹੁਤ ਜ਼ਿਆਦਾ ਹੁੰਦੀਆਂ ਜਾਂ ਪਿਛਲੇ ਕਈ ਸਾਲਾਂ ਤੋਂ ਬੱਦਲ ਫਟਣ ਦੀਆਂ ਜਿਹੜੀਆਂ ਗਤੀਵਿਧੀਆਂ ਬਹੁਤ ਵੱਧ ਗਈਆਂ, ਤੇ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਉਹ ਹੜ੍ਹਾਂ ਦੀ ਰੋਕਥਾਮ ਲਈ ਪੁਖਤਾ ਪ੍ਰਬੰਧ ਕਰੇ। ਡੈਮ ਜਿਹੜੇ ਨੇ ਬਣੇ ਨੇ ਇਹ ਹੜ੍ਹਾਂ ਦਾ ਕਾਰਨ ਬਣਦੇ ਨੇ, ਤੇ ਚਲੋ ਸਿੰਚਾਈ ਦਾ ਵੀ ਜਿਹੜਾ ਹੈ ਇਹ ਕਾਰਨ ਕਾਰਨ ਬਣਦੇ ਨੇ, ਪਰ ਜਦੋਂ ਸਿੰਚਾਈ ਲਈ ਪਾਣੀ ਦੀ ਪੰਜਾਬ ਨੂੰ ਲੋੜ ਹੁੰਦੀ ਹੈ ਉਦੋਂ ਪੰਜਾਬ ਦਾ ਹਿੱਸਾ ਜਿਹੜਾ ਹੈਗਾ ਉਹ ਛੋਟਾ ਦੱਸਿਆ ਜਾਂਦਾ ਹੈ। ਤੇ ਜਦੋਂ ਰਿਪੇਰੀਅਨ ਰਾਜ ਹੈ ਪੰਜਾਬ ਤੇ ਜਦੋਂ ਹੜ੍ਹਾਂ ਦੀ ਮਾਰ ਚੱਲਦਾ ਤੇ ਉਦੋਂ ਫਿਰ ਸਾਰੇ ਦੂਜੇ ਸੂਬੇ ਜਿਹੜੇ ਆ ਉਹ ਪਾਣੀ ਲੈਣੋਂ ਜਿਹੜਾ ਹੈ ਉਹ ਜਵਾਬ ਦੇ ਦਿੰਦੇ ਆ, ਹੱਥ ਖੜ੍ਹੇ ਕਰ ਦਿੰਦੇ ਆ। ਤੇ ਮੈਂ ਸਮਝਦਾ ਪੰਜਾਬ ਨਾਲ ਇੱਕ ਵਿਤਕਰਾ ਬਹੁਤ ਵੱਡਾ ਧੱਕਾ ਹੈ।
ਜਿਸ ਤਰ੍ਹਾਂ ਇਹ ਦੂਸਰੀਆਂ ਦੂਸਰੀਆਂ ਸੰਸਥਾਵਾਂ ਮਦਦ ਕਰ ਰਹੀਆਂ, ਤੁਹਾਡੇ ਵੱਲੋਂ ਕੋਈ Akali Dal ਵੱਲੋਂ ਕੋਈ ਮਦਦ ਕੀਤੀ ਗਈ ਇਹਨਾਂ ਦੀ ਕੋਈ?
ਬਿਲਕੁਲ ਜੀ, ਅਸੀਂ ਕੁਛ ਰਾਹਤ ਸਮੱਗਰੀ ਜਿਹੜੀ ਉਹ ਲੈ ਕੇ ਵੀ ਆਏ ਸੀ, ਦਿੱਤੀ ਹੈ, ਪਰ ਅਸੀਂ ਕੌਣ ਹੈ ਦੇਣ ਵਾਲੇ? ਪਰਮਾਤਮਾ ਸਭ ਕੁਛ ਕਰਨ ਵਾਲਾ ਜੀ, ਵਾਹਿਗੁਰੂ ਹੈ। ਅਕਾਲ ਪੁਰਖ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਸਿੱਖ ਦਾ ਕੋਈ ਵਾਲੀ ਹੈਗਾ ਜੀ।